ਸ਼ਹੀਦਾਂ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਇਆ। ਸੋ ਹਰ ਹਫਤੇ, ਹਰ ਘੜੀ, ਹਰ ਪਲ ਇਸ ਦੇਸ਼ ਦੇ ਅੰਦਰ, ਇਸ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਸਰਹੱਦਾਂ ਦੇ ਉੱਤੇ ਰਾਖੀ ਕਰ ਰਹੇ ਸਾਡੇ ਨੌਜਵਾਨ ਜਾਂਬਾਜ਼, ਜਿਹੜੇ ਕਿਸੇ ਨਾ ਕਿਸੇ ਢੰਗ ਦੇ ਨਾਲ ਦੁਸ਼ਮਣ ਦਾ ਟਾਕਰਾ ਕਰਦੇ ਹੋਏ ਸ਼ਹੀਦੀ ਦਾ ਜਾਮ ਪੀਂਦੇ ਆ, ਉਹਨਾਂ ਦੇ ਦਿਨ ਮਨਾਏ ਜਾਂਦੇ ਆ। ਸੋ ਅੱਜ ਸ਼ਹੀਦ ਮਦਨ ਲਾਲ ਸ਼ਰਮਾ, ਜਿਨ੍ਹਾਂ ਦੀ ਅੱਜ 8ਵੀਂ ਵਰਸੀ ਹੈ, ਪਿੰਡ Gharota ਦੇ ਸੀਨੀਅਰ ਸੈਕੰਡਰੀ ਸਕੂਲ 'ਚ ਮਨਾਈ ਜਾ ਰਹੀ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸ਼ਹੀਦ ਮਦਨ ਲਾਲ ਸ਼ਰਮਾ ਜੀ ਨੂੰ ਨਮਨ ਕਰਦਾ, ਸਲੂਟ ਕਰਦਾ ਔਰ ਉਹਨਾਂ ਦੇ ਜੀਵਨ ਦਾ ਜਿਹੜਾ ਵੱਡਾ ਉਹਨਾਂ ਨੇ, ਮੈਂ ਮਤਲਬ ਕਹਿ ਸਕਦੇ, ਇਸ ਮੁਲਕ ਦੇ ਉੱਤੋਂ ਅਰਪਣ ਕੀਤਾ, ਉਹ ਤੋਂ ਪ੍ਰੇਰਨਾ ਲੈਂਦੇ ਰਵਾਂਗੇ। ਔਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਜਿਨ੍ਹਾਂ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਕਿਸੇ ਵੀ ਫੀਲਡ ਦਾ, ਚਾਹੇ ਉਹ ਸਾਡਾ ਸੈਨਿਕ ਹੈ, ਚਾਹੇ ਉਹ ਸਾਡਾ ਸਿਵਲ ਮੁਲਾਜ਼ਮ ਹੈ, ਚਾਹੇ ਪੰਜਾਬ ਪੁਲਿਸ ਦਾ, ਅਗਰ ਉਹ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਲੜਦਿਆਂ, ਦੁਸ਼ਮਣਾਂ ਦੇ ਖਿਲਾਫ ਲੜਦਿਆਂ ਸ਼ਹੀਦੀ ਦਾ ਜਾਮ ਪੀਤਾ, ਤੇ ਅਸੀਂ ਸਰਕਾਰ ਬਣਨ ਤੋਂ ਬਾਅਦ 1 ਕਰੋੜ ਰੁਪਏ ਦੀ ਰਾਸ਼ੀ ਉਹਨਾਂ ਦੇ ਸਨਮਾਨ ਵਜੋਂ ਉਹਨਾਂ ਦੇ ਪਰਿਵਾਰ ਨੂੰ ਦੇਵਾਂਗੇ। ਸੋ ਬੇਸ਼ੱਕ ਪੈਸੇ ਨੂੰ ਮਨੁੱਖ ਦੇ ਜੀਵਨ ਨਾਲ ਨਹੀਂ ਤੋਲਿਆ ਜਾ ਸਕਦਾ, ਲੇਕਿਨ ਘੱਟੋ ਘੱਟ ਉਸ ਪਰਿਵਾਰ ਦੀ, ਮੈਂ ਸਮਝਦਾ ਵੀ ਸਾਡਾ ਅਖਲਾਕੀ ਮਤਲਬ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਮਦਦ ਕਰੀਏ। ਸੋ ਪੰਜਾਬ ਦੇ ਅੰਦਰ 1 ਕਰੋੜ ਰੁਪਏ ਦੀ ਰਾਸ਼ੀ ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇਣ ਦੀ ਯੋਜਨਾ ਸ਼ੁਰੂ ਹੋਈ ਹੈ। ਸੋ ਲਗਾਤਾਰ ਸ਼ਹੀਦਾਂ ਦੇ ਦਿਨ ਮਨਾਏ ਜਾਂਦੇ ਆ। ਸੋ ਮੈਂ ਕਹਿ ਸਕਦਾ ਕਿ ਸਾਨੂੰ ਸ਼ਹੀਦ ਮਦਨ ਲਾਲ ਵਰਗੇ ਯੋਧਿਆਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸੋ ਅੱਜ ਉਹਨਾਂ ਦੀ ਯਾਦ ਦੇ ਵਿੱਚ ਇੱਕ ਤੇ ਇੱਥੇ ਜਿਹੜਾ ਕਮਿਊਨਿਟੀ ਹਾਲ ਬਣਿਆ, ਹੈਲਥ ਸੈਂਟਰ ਬਣਿਆ, ਇਹਦਾ ਸ਼ਹੀਦ ਦੇ ਨਾਂ ਦੇ ਉੱਤੇ ਨਾਮ ਰੱਖਣ ਲਈ ਅੱਜ ਮੈਂ ਐਲਾਨ ਵੀ ਕਰਦਾ ਤੇ ਨਾਲ ਸ਼ਹੀਦ ਮਦਨ ਲਾਲ ਸ਼ਰਮਾ ਜੀ ਦੀ ਯਾਦ 'ਚ ਇੱਕ ਸ਼ਾਨਦਾਰ ਲਾਇਬ੍ਰੇਰੀ ਬਣਾਉਣ ਦੇ ਲਈ ਮੈਂ ਅੱਜ ਇੱਥੇ ਐਲਾਨ ਕੀਤਾ।
ਹੈਲਥ ਸੈਂਟਰ ਹੈ, ਹੈਲਥ ਸੈਂਟਰ ਭਾਈ।
ਜਿੰਨੇ ਵੀ ਪੈਸੇ, ਲੱਖਾਂ ਰੁਪਈਏ ਪੈਸੇ ਵੀ ਲੱਗਣਗੇ, ਅਸੀਂ ਲਾਵਾਂਗੇ, ਤਾਂ ਜੋ ਲਾਇਬ੍ਰੇਰੀਆਂ ਜਿਹੜੀਆਂ ਸਾਨੂੰ ਜਿਹੜੀਆਂ ਸੇਧ ਦਿੰਦੀਆਂ ਨੇ, ਉੱਥੇ ਆ ਕੇ ਸਾਡੇ ਬੱਚੇ ਜਾਂ ਕਿਸੇ ਵੀ ਉਮਰ ਦਾ ਵਿਅਕਤੀ ਉਹ ਕੋਈ ਪੜ੍ਹਨਾ ਚਾਹੁੰਦਾ ਸਾਡੇ ਇਤਿਹਾਸ ਨੂੰ, ਸਾਡੀ ਇਕੋਨਮੀ ਨੂੰ, ਸਾਡੇ ਕਲਚਰ ਨੂੰ, ਪੰਜਾਬ ਦੇ ਵਿਰਸੇ ਨੂੰ, ਤੇ ਇੱਕ ਸ਼ਾਨਦਾਰ ਲਾਇਬ੍ਰੇਰੀ ਉਹਨਾਂ ਦੀ ਯਾਦ ਦੇ ਵਿੱਚ ਨਿਰਮਾਣ ਕਰਨ ਦਾ ਵੀ ਮੈਂ ਐਲਾਨ ਕਰਦਾ ਔਰ ਨੇੜੇ ਭਵਿੱਖ ਦੇ ਅੰਦਰ ਜਲਦੀ ਅਸੀਂ ਉਹਨੂੰ ਬਣਾਵਾਂਗੇ ਵੀ। ਸੋ ਫਿਰ ਦੁਬਾਰਾ ਸ਼ਹੀਦ ਮਦਨ ਲਾਲ ਨੂੰ ਬਹੁਤ ਬਹੁਤ ਸਲੂਟ, ਉਹਨਾਂ ਦੀ ਸ਼ਹਾਦਤ ਤੋਂ ਹਮੇਸ਼ਾ ਪ੍ਰੇਰਨਾ ਲੈਂਦੇ ਰਹੀਏ, ਇਹ ਮੈਂ ਜ਼ਰੂਰ ਲੋਕਾਂ ਨੂੰ ਅਪੀਲ ਕਰਾਂਗਾ।